ਵਾਲੀ ਟਾਟਾ ਮੋਟਰਜ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨਾਲ ਧੋਖਾ ਕਰਨ ਵਾਲੀ ਟਾਟਾ ਮੋਟਰਜ਼ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ!
ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਜੀ ਧਨੇਰ ਕਰ ਰਹੇ।
ਇਹ ਕੀ ਮਸਲਾ ਜੀ ਅੱਜ ਜੋ ਟਾਟਾ ਮੋਟਰ ਦੇ ਅੱਗੇ ਧਰਨਾ ਲਗਾਇਆ ਹੋਇਆ?
ਦੇਖੋ ਜੀ, ਇਹ ਪ੍ਰਿੰਸ ਫਾਜ਼ਿਲਕਾ ਤੋਂ ਹੈ ਮੁੰਡਾ। ਇਹਨਾਂ ਨੇ ਗੱਡੀ ਖਰੀਦੀ ਸੀ ਇਹਨਾਂ ਤੋਂ, ਟਾਟਾ ਹੈਰੀਅਰ ਗੱਡੀ, ਲਗਭਗ 19 ਲੱਖ ਦੇ ਕਰੀਬ ਉਹਦੀ ਅਮਾਉਂਟ ਹੈ। ਔਰ ਇਹਨਾਂ ਨੇ ਨਵੰਬਰ ਦੇ ਵਿੱਚ ਗੱਡੀ ਖਰੀਦੀ ਸੀਗੀ ਔਰ ਗੱਡੀ ਜਦੋਂ ਖਰੀਦ ਕੇ ਲੈ ਗਏ, ਉਸ ਤੋਂ ਬਾਅਦ ਹੀ ਗੱਡੀ 'ਚ ਜਿਹੜਾ ਫਾਲਟ ਹੈ ਉਹ ਪੈਣਾ ਸ਼ੁਰੂ ਹੋ ਗਿਆ। ਗੇਅਰ ਦੀ ਪ੍ਰੋਬਲਮ ਸੀ, ਜਗ੍ਹਾ ਜਗ੍ਹਾ ਤੋਂ ਰੰਗ ਪੁੱਟਿਆ ਹੋਇਆ ਸੀਗਾ, ਹੋਰ ਵੀ ਕਾਫੀ ਮਤਲਬ ਉਹਨੂੰ ਪ੍ਰੋਬਲਮ ਸੀਗੀ। ਔਰ ਸਭ ਤੋਂ ਵੱਡੀ ਗੱਲ, ਉਹ ਗੱਡੀ ਇਹਨਾਂ ਨੇ ਪੁਰਾਣੀ ਦਿੱਤੀ, ਕਿਉਂਕਿ ਗੱਡੀ ਦਾ ਜਿਹੜਾ ਬਿੱਲ ਹੈ ਉਹ ਪਹਿਲਾਂ ਆਲਰੇਡੀ ਕਿਸੇ ਹੋਰ ਦੇ ਨਾਮ ਤੇ ਕੱਟਿਆ ਹੋਇਆ ਸੀ। ਔਰ ਉਸ ਤੋਂ ਅਗਲੀ ਗੱਲ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਗੱਡੀ ਹੈ, ਪਿਛਲੇ ਦਿਨੀਂ ਜੋ ਫਲੱਡ ਆਏ ਸੀਗੇ, ਫਲੱਡ ਦੇ ਵਿੱਚ ਕਈ ਗੱਡੀਆਂ ਜਿਹੜੀਆਂ ਇਹਨਾਂ ਦੀਆਂ ਡੁੱਬੀਆਂ ਰਹੀਆਂ। ਉਸ ਤੋਂ ਬਾਅਦ ਉਹੀ ਗੱਡੀਆਂ ਇਹਨਾਂ ਨੇ ਜਿਹੜੀਆਂ ਗਾਂਹ ਮਤਲਬ ਵੇਚੀਆਂ ਲੋਕਾਂ ਨੂੰ। ਸੋ ਇਹਦੀ ਬਾਬਤ ਇਹਨਾਂ ਨਾਲ, ਏਜੰਸੀ ਵਾਲਿਆਂ ਨਾਲ ਇਹ ਕਈ ਵਾਰੀ ਗੱਲਬਾਤ ਕਰ ਚੁੱਕੇ ਔਰ ਲਗਾਤਾਰ 50 ਤੋਂ 60 ਚੱਕਰ ਇੱਥੇ ਲਗਾ ਚੁੱਕੇ ਆ। ਔਰ ਗੱਡੀ ਕਈ ਵਾਰ ਇਹਨਾਂ ਨੇ ਜਿਹੜੀ ਉਹ ਰਿਪੇਅਰ ਵੀ ਕਰਕੇ ਦਿੱਤੀ, ਪਰ ਫਿਰ ਵੀ ਜਿਹੜਾ ਗੱਡੀ ਦਾ ਫਾਲਟ ਹੈ ਉਹ ਨਿਕਲਿਆ ਨਹੀਂ। ਉਸ ਤੋਂ ਬਾਅਦ ਅਸੀਂ ਪਿਛਲੇ ਦਿਨ ਇਹਨਾਂ ਨੂੰ ਅਲਟੀਮੇਟਮ ਦੇ ਕੇ ਗਏ ਸੀ ਵੀ ਇਹਦਾ ਜਿਹੜਾ ਹੱਲ ਕੀਤਾ ਜਾਵੇ, ਜੋ ਵੀ ਇਹਨਾਂ ਨੇ ਖਰਾਬ ਗੱਡੀ ਦਿੱਤੀ ਹੈ ਉਹਦੇ ਬਦਲੇ ਇਹਨਾਂ ਨੂੰ ਮਤਲਬ ਨਵੀਂ ਗੱਡੀ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਨਵੀਂ ਦੇ ਪੈਸੇ ਦਿੱਤੇ ਸੀਗੇ ਔਰ ਉਹਦੇ ਬਦਲੇ ਇਹਨਾਂ ਨੇ ਪੁਰਾਣੀ ਗੱਡੀ ਦਿੱਤੀ। ਪਰ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ। ਮਜਬੂਰਨ ਸਾਨੂੰ ਇੱਥੇ ਆ ਕੇ ਅੱਜ ਇਹਨਾਂ ਦੇ ਬਾਰ ਦੇ ਮੂਹਰੇ ਬੈਠਣਾ ਪਿਆ ਔਰ ਅਸੀਂ ਉਨੀ ਦੇਰ ਤੱਕ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਜਿਹੜਾ ਇਹ ਮਸਲੇ ਦਾ
ਕੀ ਮਸਲਾ ਜੋ ਹੈ ਟਾਟਾ ਮੋਟਰ ਦੇ ਅੱਗੇ ਧਰਨਾ ਲਗਾਇਆ ਗਿਆ?
ਮਸਲਾ ਹੈ ਸਰ, ਮੈਂ ਨਾ ਗੱਡੀ ਲਈ ਸੀ ਨਵੰਬਰ 'ਚ ਇਹਨਾਂ ਕੋਲੋਂ, ਤੇ ਉਹਦੇ ਤੇ ਕੀ ਹੋਇਆ ਵੀ ਪਹਿਲੇ 500 ਕਿਲੋਮੀਟਰ ਤੇ ਫਾਲਟ ਆਉਣ ਲੱਗ ਗਏ, ਬੜੇ ਤਰ੍ਹਾਂ ਦੇ ਫਾਲਟ, ਸਸਪੈਂਸ਼ਨ 'ਚ ਪ੍ਰੋਬਲਮ, ਗੇਅਰ ਉਹਦਾ ਫਸਦਾ ਹੈ, ਗੱਡੀ ਲੈਫਟ ਹੈਂਡ ਲੈ ਜਾਂਦੀ ਹੈ, ਗੱਡੀ ਤੇ ਬੈਠੇ ਜਾਓ ਤੇ ਐਂ ਲੱਗਦਾ ਵੀ ਜਿਵੇਂ ਰੋਡਵੇਜ ਦੀ ਬੱਸ ਤੇ ਬੈਠੇ ਹੋਣੇ। 20 ਲੱਖ ਰੁਪਏ ਲਗਾ ਕੇ ਮੈਂ ਗੱਡੀ ਲਈ ਹੈ, ਠੀਕ ਹੈ। ਤੇ ਫਿਰ ਮੈਂ ਆਪਣੇ ਫਰਵਰੀ 'ਚ ਘੁੰਮਣ ਗਿਆ ਜੈਸਲਮੇਰ, ਠੀਕ ਹੈ। ਗੱਡੀ ਚਲਾਣੀ ਉਦੋਂ ਇੱਕ ਤੋਂ ਸਟਾਰਟ ਕੀਤੀ ਕਿਉਂਕਿ ਝੋਨੇ ਸੀਜ਼ਨ ਸੀ, ਗੱਡੀ ਮੈਂ ਜ਼ਿਆਦਾ ਚਲਾਈ ਨਹੀਂ, ਠੀਕ ਹੈ। ਤੇ ਗੱਡੀ ਉਦੋਂ ਬਾਅਦ ਚਲਾਈ ਤੇ ਗੱਡੀ ਐਂ ਚੱਲੇ ਜਿਵੇਂ ਰੋਡਵੇਜ ਦੀ ਲਾਰੀ ਹੁੰਦੀ ਹੈ। ਉਹ ਬੜੀ ਮਤਲਬ ਇੱਕ 20 ਲੱਖ ਰੁਪਏ ਲਾ ਕੇ ਤੇ ਐਂ ਫੀਲ ਹੋਵੇ ਵੀ ਖਟਾਰਾ 'ਚ ਬੈਠੇ ਹਾਂ ਆਪਾਂ।
ਕਿੰਨਾ ਚਿਰ ਹੋ ਗਿਆ ਗੱਡੀ ਲਈ ਨੂੰ?
ਗੱਡੀ ਸਰ ਨਵੰਬਰ 'ਚ ਲਈ ਸੀ ਮੈਂ ਜੀ।
ਅੱਛਾ ਜੀ, ਉਦੋਂ ਦਾ ਤੁਸੀਂ ਅੱਜ ਤੱਕ ਕੋਈ ਨਹੀਂ ਪੁੱਛਿਆ ਇਹਨਾਂ ਨੂੰ?
ਸਰ, ਜਨਵਰੀ 'ਚ ਮੈਂ ਬਹੁਤ ਕੰਪਲੇਂਟਾਂ ਕੀਤੀਆਂ ਕਿਉਂਕਿ ਗੱਡੀ 'ਚ ਪ੍ਰੋਬਲਮ ਸੀਗੀ। ਗੱਡੀ ਦੀ ਕੱਲੀ ਕੱਲੀ ਚੀਜ਼ 'ਚ ਪ੍ਰੋਬਲਮ, ਪੇਂਟ ਗੱਡੀ, ਠੀਕ ਹੈ, ਉਹਦੇ ਪ੍ਰੂਫ ਵੀ ਹੈਗੇ ਜੀ ਮੇਰੇ ਕੋਲ, ਟੇਪ ਨਾਲ ਪੇਂਟ ਉਤਰ ਰਿਹਾ, ਬੋਨਟ ਉਸ ਗੱਡੀ ਦਾ ਇਹਨਾਂ ਨੇ ਚੇਂਜ ਕੀਤਾ ਹੋਇਆ ਜੀ। ਫਿਰ ਕੀ ਹੋਇਆ, ਮੈਨੂੰ ਹੈਰਾਨਗੀ ਕਿਸ ਗੱਲ ਦੀ ਹੋਈ, ਮੇਰਾ ਡਿਸਪਿਊਟ ਤਾਂ ਚੱਲ ਹੀ ਰਿਹਾ ਸੀ ਤੇ ਮੈਂ ਨਾ ਇੱਕ ਯੂਰੀਆ ਪੈਂਦਾ ਅੱਜ ਕੱਲ੍ਹ ਗੱਡੀ ਦੇ ਵਿੱਚ, ਡੈਫ ਬੋਲਦੇ ਉਹਨੂੰ। ਤੇ ਉੱਥੋਂ ਪਵਾਇਆ ਜੈਸਲਮੇਰ ਦੇ ਕੋਲ ਏਜੰਸੀ 'ਚ, ਉੱਥੇ ਖਤਮ ਹੋਇਆ ਸੀਗਾ। ਤੇ ਉਹ ਜਦੋਂ ਬਿੱਲ ਆਇਆ ਤੇ ਉਹ ਬਿੱਲ ਹੀ ਕਿਸੇ ਹੋਰ ਦੇ ਨਾਮ ਤੇ।
ਥਰਡ ਪਰਸਨ ਦੇ।
ਥਰਡ ਪਰਸਨ ਨਾਮ ਤੇ।
ਘਰ ਦਾ ਉਹਦਾ ਐਡਰੈਸ ਨਾਲ ਮੋਬਾਈਲ ਨੰਬਰ।
ਮੋਬਾਈਲ ਨੰਬਰ ਵੀ ਉਹਦਾ ਸਹੀ, ਘਰ ਦਾ ਐਡਰੈਸ ਵੀ, ਪਿੰਡ ਦਾ ਐਡਰੈਸ ਵੀ ਸਹੀ। ਤੇ ਇਹ ਕਹਿੰਦੇ ਜੀ ਅਸੀਂ ਗੱਡੀ ਵੇਚੀ ਨਹੀਂ ਉਹਨੂੰ, ਪਰ ਉਹਦਾ ਨਾਮ ਕਿਵੇਂ ਆ ਗਿਆ ਜੀ? ਇਹਨਾਂ ਦੇ ਸਿਸਟਮ 'ਚ ਅੱਜ ਵੀ ਸ਼ੋਅ ਕਰ ਰਿਹਾ ਹੁੰਦਾ ਬੰਦੇ ਦਾ ਨਾਮ, ਠੀਕ ਹੈ। ਫਿਰ ਮੈਂ ਕਸਟਮਰ ਕੇਅਰ ਤੇ ਕਾਲ ਕੀਤੀ, ਉਹ ਕਹਿੰਦੇ ਜੀ आपकी गाड़ी थोड़ा ना, ये तो किसी और के नाम पर ਰਜਿਸਟਰਡ है। ਮੇਰੇ ਰੋਂਗਟੇ ਖੜੇ ਹੋ ਗਏ ਜੀ। ਫਿਰ ਉਹਦਾ ਪ੍ਰੂਫ ਵੀ ਨਾਲ ਹੈ। ਫਿਰ 18/2/2024 ਨੂੰ ਇਹਨਾਂ ਨੇ ਮੇਰੇ ਨਾਂ ਤੇ ਇਹਨਾਂ ਦੇ ਸਿਸਟਮ ਦੇ ਵਿੱਚ ਕੀਤੀ। ਜੇ ਤੁਸੀਂ ਅੱਜ ਵੀ ਸਿਸਟਮ ਚੈੱਕ ਕਰੋਗੇ, ਅੱਜ ਵੀ ਸਿਸਟਮ ਦੇ ਵਿੱਚ ਬੋਲ ਰਹੀ ਹੈ ਇਹਨਾਂ ਦੇ ਸਿਸਟਮ ਦੇ ਵਿੱਚ, ਠੀਕ ਹੈ। ਮੇਰੇ ਕੋਲ ਸਕਰੀਨਸ਼ਾਟ ਵੀ ਹੈਗੇ ਇਹਨਾਂ ਦੇ ਸਿਸਟਮ।
ਕਿ ਗੱਡੀ ਅਸੀਂ ਜਿਹੜੀ ਪਹਿਲਾਂ ਵੇਚੀ ਹੋਈ ਸੀ, ਦੁਬਾਰਾ ਤੁਹਾਨੂੰ ਅਸੀਂ ਵੇਚੀ।
ਚੋਰ ਚੋਰੀ ਮੰਨਦਾ ਹੁੰਦਾ ਜੀ? ਇਹਨਾਂ ਦੇ ਸਰ ਫਲੱਡ ਆਏ, 100 ਗੱਡੀ ਇਹਨਾਂ ਨੇ ਫਲੱਡ ਵਾਲੀ ਵੇਚੀ, ਉਹਦੀ ਵੀਡੀਓ ਮੈਂ ਤੁਹਾਨੂੰ ਚਲਾ ਦਿੰਦਾ ਇੱਥੇ ਮੋਬਾਈਲ ਤੇ, 100 ਗੱਡੀ ਫਲੱਡ ਵਾਲੀ ਨਾਲ।
ਇਹਨਾਂ ਨੂੰ ਪਤਾ, ਪਰ ਸਾਨੂੰ ਇੰਨਾ ਪਤਾ ਵੀ ਸਾਡੇ ਨਾਲ ਨਜਾਇਜ਼ ਧੱਕਾ ਕਰਕੇ ਧਰਨਾ ਲਾ ਰਹੇ ਨੇ, ਜ਼ਬਰਦਸਤੀ ਕਰ ਰਹੇ ਨੇ ਸਾਡੇ ਨਾਲ ਕਿ ਗੱਡੀ ਬਦਲ ਦਿਓ। 6 ਮਹੀਨੇ ਗੱਡੀ ਚਲਾ ਕੇ ਗੱਡੀ ਬਦਲਣ ਨੂੰ ਕਹਿ ਰਹੇ ਨੇ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀਆਂ ਪਾਣੀ ਦੇ ਵਿੱਚ ਹੜ੍ਹ ਆਏ ਸੀ, ਉਹਨਾਂ ਦੇ ਕਾਰਨ ਕਰਕੇ ਸਾਰੀ।
ਉਹਨਾਂ ਨੂੰ ਕਹੋ ਤੁਸੀਂ ਆਪਣੀ ਗੱਡੀ ਸਾਬਤ ਕਰਕੇ ਦਿਖਾ ਦੇਣ ਹੜ੍ਹ ਵਾਲੀ ਹੈਗੀ ਹੈ। ਮੈਂ ਇਹਨਾਂ ਨੂੰ ਇੱਕ ਆਪਸ਼ਨ ਦੇ ਦਿੱਤਾ ਹੈ, ਇੱਕ ਟਾਟਾ ਦਾ ਇੰਜੀਨੀਅਰ ਮੇਰਾ, ਇੱਕ ਇਹ ਆਪਣੀ ਕਿਸੇ ਵੀ ਕੰਪਨੀ ਦਾ ਇੰਜੀਨੀਅਰ ਬੁਲਾ ਲੈਣ, ਭਾਵੇਂ ਮਰਸੀਡੀਜ਼ ਦਾ ਬੁਲਾ ਲੈਣ, ਭਾਵੇਂ ਹੋਂਡਾ ਦਾ ਬੁਲਾ ਲੈਣ, ਭਾਵੇਂ ਜੈਗੁਆਰ ਲੈਂਡ ਰੋਵਰ ਦਾ ਬੁਲਾ ਲੈਣ, ਕੋਈ ਵੀ ਇੰਜੀਨੀਅਰ ਸਰਟੀਫਾਈਡ ਬੁਲਾ ਲੈਣ, ਉਧਰੋਂ ਮੇਰਾ ਇੰਜੀਨੀਅਰ ਬੈਠੇ, ਗੱਡੀ ਚੈੱਕ ਕਰਾਓ, ਗੱਡੀ 'ਚ ਕੋਈ ਨੁਕਸ ਹੈ, ਜ਼ਿੰਮੇਵਾਰ ਆ।
ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਗੱਡੀ ਜਿਹੜੀ ਪਹਿਲਾਂ ਕਿਸੇ ਨੂੰ ਵੇਚੀ ਹੋਈ ਸੀ, ਬਿੱਲ ਉਹਨਾਂ ਦੇ ਨਾਮ ਤੇ ਆ, ਦੁਬਾਰਾ ਬਿੱਲ ਕੱਟ ਕੇ ਗੱਡੀ ਸਾਨੂੰ ਦਿੱਤੀ ਗਈ ਆ, ਗੱਡੀ ਵੀ ਪੇਂਟ ਆ।
ਚਲੋ, ਟੈਕਨੀਕਲ ਗੱਲ ਹੈ ਭਾਜੀ, ਟੈਕਨੀਕਲ ਐਰਰ ਹੈ, ਉਹ ਹੋ ਸਕਦਾ ਹੈ, ਠੀਕ ਹੈ, ਕੋਈ ਵੱਡੀ ਗੱਲ ਨਹੀਂ ਹੈ। ਮਸ਼ੀਨ ਹੀ ਹੈ, ਮਸ਼ੀਨ ਵੀ ਗਲਤੀ ਕਰ ਸਕਦੀ, ਬੰਦਾ ਵੀ ਗਲਤੀ ਕਰ ਸਕਦੀ ਹੈ। ਗੱਡੀ ਟਾਟਾ ਮੋਟਰ ਤੋਂ ਇਹਨਾਂ ਦੇ ਨਾਂ ਤੇ ਬਿੱਲ ਹੋਈ ਦਿਖਦੀ ਹੈ। ਤੁਸੀਂ ਵਾਹਨ ਤੇ ਜਾ ਕੇ ਚੈੱਕ ਕਰ ਲਓ, ਤੁਸੀਂ ਇੰਸ਼ੋਰੈਂਸ ਸੈਕਟਰ ਤੇ ਜਾ ਕੇ ਚੈੱਕ ਕਰ ਲਓ, ਹੋਰ ਵੀ ਜਿਹੜੀ ਜਿਹੜੀ ਸਾਈਡ ਤੇ ਤੁਸੀਂ ਜਾ ਕੇ ਗੱਡੀ ਦਾ ਚੈੱਕ ਕਰਨਾ ਵੀ ਗੱਡੀ ਕਿਹਦੇ ਨਾਂ ਤੇ ਬੋਲਦੀ ਹੈ, ਉਹ ਗੱਡੀ ਪ੍ਰਿੰਸ ਖੇੜਾ ਦੇ ਨਾਂ ਤੇ ਹੀ ਬੋਲਦੀ ਹੈ, ਕਿਸੇ ਹੋਰ ਦੇ ਨਾਂ ਤੇ ਗੱਡੀ ਨਹੀਂ ਬੋਲਦੀ ਹੈਗੀ। ਇਹ ਤਾਂ ਮੈਂਟਲੀ ਪ੍ਰੈਸ਼ਰ ਬਣਾ ਰਹੇ ਸਾਡੇ ਸਾਰਿਆਂ ਉੱਤੇ, ਤਾਂ ਹੀ ਲੋਕੀ ਕੰਮਕਾਜ ਫਿਰੋਜ਼ਪੁਰ ਤੋਂ ਕਰਨ ਤੋਂ ਡਰਦੇ ਪਏ ਆ ਵੀ ਕੀ ਕੰਮ ਕਰਾਂਗੇ ਇੱਥੇ, ਭੱਠੇ ਬਿਠਾਏ ਹੋਏ ਇਹਨਾਂ ਨੇ ਸਾਡੇ।
ਤੇ ਜਿਹੜੇ ਅੰਦਰ EMPLOYEE ਬੈਠੇ ਨੇ, ਮਤਲਬ ਕਿ ਉਹਨਾਂ ਨੂੰ ਇਹਨਾਂ ਨੇ ਮਤਲਬ ਕਿ ਕੀ ਕੀਤਾ?
ਉਹਨਾਂ ਨੂੰ ਜ਼ਬਰਦਸਤੀ ਇਹਨਾਂ ਨੇ ਅੰਦਰ ਲੌਕ ਐਂਡ ਕੀ ਕਰਤਾ, ਬੰਦ ਕਰਤਾ, ਬੰਧਕ ਬਣਾਤਾ। ਇਹਨਾਂ 'ਚ ਇੱਕ ਸੱਜਣ ਹੈਗੇ ਨੇ ਜਿਹੜੇ ਆਪਣੇ ਆਪ 'ਚ ਇਹਨਾਂ ਦੇ ਜਾਣਕਾਰ ਤੇ ਮੋਹਤਬਰ ਬਣ ਕੇ ਗੱਲ ਕਰ ਰਹੇ। ਮੇਰੇ ਕੋਲ ਸਰਦਾਰ ਗੁਰਮੀਤ ਸਿੰਘ ਸੀਏ ਸਟਾਫ ਦੇ ਬੰਦੇ ਖੜੇ ਸੀਗੇ, ਉਹਨਾਂ ਦੇ ਸਾਹਮਣੇ ਉਹਨਾਂ ਦੀ ਵਰਡਿੰਗ ਸੀਗੀ ਕਿ ਗੱਡੀ, ਮੈਂ ਕਿਹਾ ਭਾਜੀ ਤੁਸੀਂ ਗੱਡੀ 6 ਮਹੀਨੇ ਬਾਅਦ ਮੈਨੂੰ ਕਹਿ ਰਹੇ ਵਾਪਸ ਕਰ ਦਿਓ, ਕੌਣ ਕਰੇਗਾ?
ਅਧਿਕਾਰੀਆਂ
ਪ੍ਰਸ਼ਾਸਨ ਅੱਗੇ ਨੂੰ ਕਹਿ ਰਿਹਾ ਕਿ ਅਧਿਕਾਰੀਆਂ ਨੇ ਕਿ ਪਹਿਲਾਂ ਤੇ ਇਹ ਧਰਨਾ ਚੁਕਵਾਓ। ਬੇਨਤੀ ਤੁਹਾਡੇ ਸਾਰਿਆਂ ਅੱਗੇ, ਮੀਡੀਆ ਥਾਣੀ ਵੀ ਰਿਕੁਐਸਟ ਕਰਦੇ ਆ ਵੀ ਇਹ ਧਰਨਾ ਚੁਕਵਾਓ, ਨਜਾਇਜ਼ ਧਰਨਾ ਨਾ ਕਰਵਾਉਣ ਇੱਥੇ।